ਮੈਨੂੰ ਸਿਰਹਾਣਾ ਦਿਓ, ਮੈਨੂੰ ਏਸੀ ਲਾਓ, ਜਾਂ ਮੈਨੂੰ ਫਲਾਨੇ ਕੈਦੀ ਤੋਂ ਡਰ ਲੱਗਦਾਗਾ। ਪਰ ਕੀ ਤੁਹਾਨੂੰ ਮੌਤ ਤੋਂ ਐਡਾ ਵੱਡਾ ਤੁਹਾਨੂੰ ਡਰ ਲੱਗਦਾਗਾ? ਤੇ ਉਦੋਂ ਡਰ ਤੁਹਾਨੂੰ ਨਹੀਂ ਲੱਗਦਾ ਜਦੋਂ ਕਿਸੇ ਦੀ ਗਿੱਚੀਆਂ ਮਰੋੜਨ ਨੂੰ ਕਹਿੰਦੇ ਹੋ। ਜਦੋਂ ਫਲਾਨਾ ਬੰਦਾ ਜੇਲ੍ਹ ਦੇ ਵਿੱਚ ਹੁੰਦਾ, ਉਦੋਂ ਕਹਿ ਦਿੰਦੇ ਅਸੀਂ ਉਹਨੂੰ ਵੀਹ ਦਿਨਾਂ ਦੇ ਵਿੱਚ ਉਹਦੇ ਵੱਟ ਕੱਢ ਦਾਂਗੇ, ਫਲਾਨਾ ਕਰ ਦਾਂਗੇ। ਬਾਦਲ ਕਹਿੰਦਾ ਮੈਨੂੰ ਮਿਲਣ ਦਾ ਸਮਾਂ ਨਹੀਂ ਦਿੱਤਾ ਜਾਂਦਾ, ਕਿਉਂ ਬਾਹਾਂ ਆਕੜ ਗਈਆਂ, ਐਡੀ ਛੇਤੀ ਬਾਹਾਂ ਆਕੜ ਗਈਆਂ ਕਿ ਉਹ ਲੰਡਨ ਵਗ ਗਿਆ, ਆ ਨਾਭੇ ਜੇਲ੍ਹ ਦੇ ਵਿੱਚ ਬੈਠਾ, ਚਾਰ ਦਿਨਾਂ ਨੂੰ ਮੁਲਾਕਾਤ ਕਰ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਦੇ ਹਾਂ ਆਪਾਂ ਅੱਜ ਇੱਕ ਦੋ ਮੁੱਦਿਆਂ ਉੱਪਰ, ਬੜੇ ਧਿਆਨ ਦੇ ਨਾਲ ਵੀਡੀਓ ਸੁਣਨ ਵਾਲੀ ਆ। ਪਹਿਲਾਂ ਤਾਂ ਸਰਕਾਰ ਦਾ ਜਿਹੜਾ ਇੱਕ ਕੰਮ ਵਿੱਢਿਆ ਗਾ ਸਰਕਾਰ ਨੇ, ਭਗਵੰਤ ਮਾਨ ਦੀ ਸਰਕਾਰ ਨੇ ਭਿਖਾਰੀਆਂ ਵਾਲਾ, ਕਿ ਜਿਹੜਾ ਉਹਨਾਂ ਦਾ ਡੀਐਨਏ ਟੈਸਟ ਕੀਤਾ ਜਾ ਰਿਹਾ ਹੈਗਾ, ਜਾਂ ਭਿਖਾਰੀ ਉਹ ਬੱਚਿਆਂ ਨੂੰ ਕਿੱਥੇ ਕਿੱਥੇ ਲੈ ਕੇ ਆਉਂਦੇ ਸੀ, ਕਿੱਥੇ ਵਰਤਦੇ ਸੀ ਉਹਨਾਂ ਨੂੰ। ਹਰ ਸ਼ਹਿਰ ਦੇ ਵਿੱਚ ਆਪਾਂ ਵੇਖਦੇ ਸੀ ਕਿ ਗੱਡੀਆਂ ਕਾਰਾਂ ਦੇ ਮੂਹਰੇ ਵੀ ਹੁੰਦੇ ਸੀ ਤੇ ਇੱਕ ਮਿੰਟ ਆ ਜਿਹੜਾ ਉਹ ਬੱਸ ਸਟੈਂਡ ਜਾਂ ਕਿਸੇ ਹੋਰ ਭੀੜ ਭੜੱਕੇ ਇਲਾਕੇ ਦੇ ਵਿੱਚ ਖੜ੍ਹਨ ਨਹੀਂ ਦਿੰਦੇ ਸੀ, ਕਿਉਂਕਿ ਉਹ ਛੱਡੇ ਉਹਨਾਂ ਕਿਹਨਾਂ ਨੇ ਛੱਡੇ ਸੀ, ਉਹ ਕਿੱਥੋਂ ਆਉਂਦੇ ਸੀ, ਕੋਈ ਪਤਾ ਨਹੀਂ ਲੱਗ ਰਿਹਾ ਸੀ। ਇਹ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਗਾ, ਕਦਮ ਚੁੱਕਿਆ ਗਾ ਸਰਕਾਰ ਨੇ ਕਿ ਜਿਹੜਾ ਉਹਨਾਂ ਭਿਖਾਰੀਆਂ ਨੂੰ, ਜਿਹੜੇ ਕਿ ਬੱਚੇ ਆ, ਆਪਾਂ ਵੇਖਦੇ ਆ ਕਿ ਪੰਜਾਬ ਦੇ ਵਿੱਚੋਂ ਅੱਜ ਅਨੇਕਾਂ ਬੱਚੇ ਜਿਹੜੇ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿਹੜਾ ਲਾਪਤਾ ਹੋ ਰਹੇ ਨੇ, ਤੇ ਜਿਹੜੇ ਭਿਖਾਰੀ ਆ ਜਾਂ ਤਾਂ ਜਿਹੜੇ ਪੰਜਾਬ ਦੇ ਬੱਚੇ ਆ, ਇਹ ਦੱਸਿਆ ਜਾ ਰਿਹਾ ਕਿ ਦੂਜੀਆਂ ਸਟੇਟਾਂ ਵਿੱਚ ਲਿਜਾਏ ਜਾ ਰਹੇ ਆ ਤੇ ਉਧਰਲੇ ਬੱਚੇ ਜਿਹੜਾ ਇੱਧਰ ਆ ਜਿਹੜਾ ਉਹਨਾਂ ਤੋਂ ਕੰਮ ਕਰਾਇਆ ਜਾਂਦਾ ਗਾ। ਹੁਣ ਕਈ ਭਿਖਾਰੀਆਂ ਦੇ ਉੱਪਰ ਪਰਚੇ ਦਰਜ ਵੀ ਹੋਈ ਆ ਤੇ ਡੀਐਨਏ ਟੈਸਟ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਖੁਲਾਸੇ ਹੋਣਗੇ ਕਿ ਕਿਹੜੇ-ਕਿਹੜੇ ਭਿਖਾਰੀਆਂ ਨੇ, ਕਿਹੜੇ-ਕਿਹੜੇ ਬੱਚੇ ਆ ਜਿਹੜੇ ਭਿਖਾਰੀ ਬਣਾਏ ਹੋਏ ਨੇ। ਸਰਕਾਰ ਦਾ ਉਪਰਾਲਾ ਬਹੁਤ ਚੰਗਾ ਗਾ। ਦੂਸਰੀ ਖਬਰ ਇੱਕ ਸਰਕਾਰ ਦੇ ਲਈ ਹੋਰ ਵੀ ਆਪਾਂ ਇਸ ਜੋੜਦੀ ਇਸ ਘੜੀ ਦੇ ਨਾਲ ਜੁੜਦੀ ਆ, ਉਹ ਹੈ ਅਵਾਰਾ ਪਸ਼ੂ। ਅਵਾਰਾ ਪਸ਼ੂ ਆਪਾਂ ਦੇਖਦੇ ਆ ਰੋਡਾਂ ਦੇ ਉੱਪਰ ਵੇਖਦੇ ਆ, ਆ ਕਈ ਦਿਨ ਹੋ ਗਏ ਦੇਖਿਆ ਐਕਸੀਡੈਂਟ ਹੋਇਆਗਾ ਮਾਨਸਾ ਰੋਡ ਦੇ ਉੱਪਰ, ਦੋ ਢੱਠੇ ਆਪਸ ਦੇ ਵਿੱਚ ਲੜ ਰਹੇ ਸੀ, ਖਹਿ ਰਹੇ ਸੀ ਤੇ ਉਧਰੋਂ ਤੇਜ਼ ਗੱਡੀ ਆਉਂਦੀ ਆ ਤੇ ਆ ਕੇ ਢੱਠਿਆਂ ਦੇ ਵਿੱਚ ਵੱਜਦੀ ਆ, ਜਿੱਥੇ ਪਸ਼ੂਆਂ ਦੀ ਮੌਤ ਹੋ ਜਾਂਦੀ ਆ, ਉੱਥੇ ਜਿਹੜੀ ਗੱਡੀ ਵੀ ਚਕਨਾਚੂਰ ਹੋ ਜਾਂਦੀ ਆ, ਬੰਦੇ ਦਾ ਅਜੇ ਕੁਝ ਨਹੀਂ ਪਤਾ।
ਜਾਣੀ ਕਿ ਐਕਸੀਡੈਂਟ ਜਿਹੜੇ ਕਿ ਬਹੁਤੇ ਜ਼ਿਆਦੇ ਨੇ, ਜਿਹੜੇ ਅਵਾਰਾ ਪਸ਼ੂ ਆ, ਸਰਕਾਰ ਦਾ ਇਹ ਇੱਕ ਇਹਦਾ ਵੀ ਵੱਡਾ ਜਿਹੜਾ ਹੱਲ ਆ ਉਹ ਕੱਢਣਾ ਬਣਦਾ ਹੈਗਾ, ਕਿਉਂਕਿ ਅਵਾਰਾ ਅੱਜ ਪਸ਼ੂ ਇੰਨਾ ਜ਼ਿਆਦੇ ਨੇ ਰੋਡ ਦੇ ਉੱਪਰ ਕਿ ਬੰਦੇ ਨੂੰ ਲੰਘਣਾ ਬਹੁਤ ਔਖਾ ਹੋ ਜਾਂਦਾ ਹੈਗਾ। ਤੁਸੀਂ ਆਮ ਹੀ ਦੇਖਦੇ ਹੋ, ਤੁਸੀਂ ਪਿੰਡਾਂ ਦੇ ਵਿੱਚ ਵੀ, ਸ਼ਹਿਰਾਂ ਦੇ ਵਿੱਚ ਵੀ ਜਿਹੜਾ ਬਹੁਤ ਜ਼ਿਆਦਾ ਜਿਹੜਾ ਲੋਕ ਨੇ ਇਹਨਾਂ ਤੋਂ ਤੰਗ ਪਰੇਸ਼ਾਨ ਨੇ। ਦੂਸਰੀ ਖਬਰ ਜੁੜੀ ਆ, ਭਗਵੰਤ ਮਾਨ ਨੇ ਐਲਾਨ ਕੀਤਾ ਤੇ ਉਹ ਐਲਾਨ ਵੀ ਤੁਹਾਨੂੰ ਦੱਸਦੇ ਆ। ਉਸ ਤੋਂ ਪਹਿਲਾਂ ਗੱਲ ਕਰਦੇ ਆ ਆਪਾਂ ਬਿਕਰਮਜੀਤ ਸਿੰਘ ਮਜੀਠੀਆ ਬਾਰੇ। ਨਾਭਾ ਜੇਲ੍ਹ ਦੇ ਵਿੱਚ ਬੰਦ ਆ ਤੇ ਹੁਣ ਕਹਿੰਦਾ ਕਿ ਮੈਨੂੰ ਇੱਥੇ ਜਿਹੜੀ ਚੱਕੀ ਦੇ ਵਿੱਚ ਬੰਦ ਆ, ਕਹਿੰਦਾ ਇੱਥੋਂ ਡਰ ਲੱਗਦਾ ਹੈਗਾ। ਕਿਉਂ ਡਰ ਲੱਗਦਾ ਹੈਗਾ? ਕਹਿੰਦੇ ਉਸ ਚੱਕੀ ਦੇ ਵਿੱਚ ਦੋ ਹੋਰ ਕੈਦੀ ਨੇ ਜਿਨ੍ਹਾਂ ਨੇ ਕਤਲ ਕੀਤੇ ਨੇ, ਉਹ ਕੈਦੀ ਉੱਥੇ ਸ਼ਾਮਲ ਆ। ਜ਼ਿਆਦਾਤਰ ਬਹੁਤੇ ਗਿਣਤੀ ਦੇ ਵਿੱਚ ਇਹ ਜਿਹੜਾ ਕਤਲ ਵਾਲੇ ਕੈਦੀ ਹੁੰਦੇ ਆ, ਹਰ ਇੱਕ ਜੇਲ੍ਹਾਂ ਦੇ ਵਿੱਚ ਹੀ ਆ, ਜਿਹੜੇ ਆਪਾਂ ਦੇਖਦੇ ਆ ਕਿ ਜਿਹੜੇ ਨਿੱਤ ਕਾਤਲ ਹੁੰਦੇ ਨੇ। ਹੁਣ ਕਹਿੰਦਾ ਕਿ ਮੈਨੂੰ ਡਰ ਲੱਗਦਾ ਕਿ ਉਹਨਾਂ ਦਾ ਜਿਹੜਾ ਦਿਮਾਗ ਆ ਕਿਤੇ ਖਰਾਬ ਨਾ ਹੋ ਜਾਵੇ। ਭਾਈ ਮਜੀਠੀਆ ਸਾਹਿਬ, ਜਦੋਂ ਤੇਰਾ ਦਿਮਾਗ ਖਰਾਬ ਸੀ ਤੇ ਉਦੋਂ ਤਾਂ ਕਿਸੇ ਨੂੰ ਡਰ ਨਹੀਂ ਲੱਗਿਆ। ਜਦੋਂ ਤੂੰ ਕਹਿੰਦਾ ਸੀ ਭਗਵੰਤ ਮਾਨ ਦੇ ਮੈਂ ਗਿੱਚੀ 'ਚ ਹੱਥ ਪਾਉਂਗਾ ਮੁੱਛਾਂ ਨੂੰ ਮਰੋੜ ਕੇ, ਤੇ ਦੂਸਰੇ ਪਾਸੇ ਕਹਿੰਦਾ ਸੀ ਮੈਂ ਅੰਮ੍ਰਿਤਪਾਲ ਸਿੰਘ ਨੂੰ ਮੈਨੂੰ ਵੀਹ ਦਿਨ ਦਿਓ ਮੈਂ ਬੰਦਾ ਬਣਾ ਦੂੰਗਾ, ਜਿਸ ਤਰ੍ਹਾਂ ਬੋਲਦਾ ਹੁੰਦਾ ਹੈਗਾ, ਮੈਨੂੰ ਵੀਹ ਦਿਨ ਦਿਓ। ਭਾਈ ਤੇਰੇ ਤਾਂ ਅੱਜ ਵੀਹ ਦਿਨ ਵੀ ਨਹੀਂ ਹੋਏ, ਤੈਨੂੰ ਕੈਦੀਆਂ ਤੋਂ ਆਮ ਬੰਦਿਆਂ ਤੋਂ ਹੁਣ ਡਰ ਲੱਗਣ ਲੱਗ ਪਿਆ। ਮਾਝੇ ਦਾ ਜਰਨੈਲ ਹੋਵੇ ਤੇ ਸੱਤ ਅੱਠ ਫੁੱਟ ਜਿਹੜਾ ਤੇਰਾ ਕੱਦ ਹੋਵੇ ਤੇ ਦੋ ਕੈਦੀਆਂ ਤੋਂ ਤੈਨੂੰ ਡਰ ਲੱਗਣ ਲੱਗ ਪਿਆ। ਤੇ ਜਿਹੜਾ ਕਿ ਭਗਵੰਤ ਮਾਨ ਨੂੰ ਤੂੰ ਲਲਕਾਰੇ ਮਾਰਿਆ ਸੀ ਕਿ ਮੁੱਖ ਮੰਤਰੀ ਮੈਂ ਤੇਰੀ ਗਿੱਚੀ 'ਚ ਹੱਥ ਪਾ ਕੇ ਮੈਂ ਬਾਹਰ ਕੱਢ ਲਊਂਗਾ, ਮੈਂ ਮਰੋੜ ਦੂੰਗਾ, ਮੈਂ ਫਲਾਨਾ ਕਰ ਦੂੰਗਾ, ਧਮਕਾ ਕਰ ਦੂੰਗਾ, ਤੇ ਉਦੋਂ ਅੰਮ੍ਰਿਤਪਾਲ ਨੂੰ ਮੈਨੂੰ ਵੀਹ ਦਿਨੋਂ ਦਿਓ ਮੈਂ ਬੰਦਾ ਬਣਾ ਦੂੰਗਾ। ਅੱਜ ਭਾਈ ਤੂੰ ਹੀ ਬੰਦਿਆਂ ਵਾਂਗ ਰਹਿ ਜੇਲ੍ਹ ਦੇ ਵਿੱਚ। ਹਾਏ ਹਰ ਇੱਕ ਜੇਲ੍ਹ ਦੇ ਵਿੱਚ ਕੈਦੀ ਆ, ਜਿਹੜੀ ਬੈਰਕ ਦੇ ਵਿੱਚ ਜਾਵੇਂਗਾ ਉੱਥੇ ਤੂੰ ਭਾਲਦਾਗਾ ਚੰਗਾ ਸਿਰਹਾਣਾ, ਚੰਗਾ ਏਸੀ ਹੋਵੇ, ਤੂੰ ਬੈੱਡਰੂਮ ਹੋਵੇ, ਜਿਸ ਤਰ੍ਹਾਂ ਜਿਹੜਾ ਘਰੇ ਸਹੂਲਤਾਂ ਮਿਲਦੀਆਂ ਸੀ ਤੂੰ ਭਾਲਦਾ ਉਸ ਤਰ੍ਹਾਂ ਸਹੂਲਤਾਂ, ਕਿਉਂਕਿ ਹੁਣ ਤੈਨੂੰ ਦਿਨ ਕੱਟਣੇ ਬੜੇ ਔਖੇ ਲੱਗਦੇ ਆ। ਧੰਨ ਨੇ ਉਹ ਸਿੱਖ ਜਿਨ੍ਹਾਂ ਨੇ ਤੀਹ ਤੀਹ ਸਾਲ ਹੋ ਗਏ, ਬੱਤੀ ਬੱਤੀ ਸਾਲ ਹੋ ਗਏ ਜੇਲ੍ਹਾਂ ਦੇ ਵਿੱਚ, ਕਦੇ ਕਿਸੇ ਦਾ ਇਹ ਉਲਾਂਭਾ ਨਹੀਂ ਆਇਆ ਕਿ ਮੈਨੂੰ ਸਿਰਹਾਣਾ ਦਿਓ, ਮੈਨੂੰ ਏਸੀ ਲਾਓ ਜਾਂ ਮੈਨੂੰ ਫਲਾਨੇ ਕੈਦੀ ਤੋਂ ਡਰ ਲੱਗਦਾਗਾ। ਪਰ ਕੀ ਤੁਹਾਨੂੰ ਮੌਤ ਤੋਂ ਐਡਾ ਵੱਡਾ ਤੁਹਾਨੂੰ ਡਰ ਲੱਗਦਾਗਾ? ਤੇ ਉਦੋਂ ਡਰ ਤੁਹਾਨੂੰ ਨਹੀਂ ਲੱਗਦਾ ਜਦੋਂ ਕਿਸੇ ਦੀ ਗਿੱਚੀਆਂ ਮਰੋੜਨ ਨੂੰ ਕਹਿੰਦੇ, ਜਦੋਂ ਫਲਾਨਾ ਬੰਦਾ ਜੇਲ੍ਹ ਦੇ ਵਿੱਚ ਹੁੰਦਾ ਉਦੋਂ ਕਹਿ ਦਿੰਦੇ ਅਸੀਂ ਉਹਨੂੰ ਵੀਹ ਦਿਨਾਂ ਦੇ ਵਿੱਚ ਉਹਦੇ ਵੱਟ ਕੱਢ ਦਾਂਗੇ, ਫਲਾਨਾ ਕਰ ਦਾਂਗੇ, ਉਦੋਂ ਤੁਸੀਂ ਤੁਹਾਨੂੰ ਡਰ ਨਹੀਂ ਲੱਗਦਾ।
ਤੇ ਮਜੀਠੀਆ ਸਾਹਿਬ ਇਹ ਜੇਲ੍ਹਾਂ ਅਜੇ ਪਤਾ ਨਹੀਂ ਭਗਵੰਤ ਮਾਨ ਕੀ ਕੁਝ ਕਰੂਗਾ ਕਿ ਠੀਕ ਆ। ਅੱਜ ਕਈ ਪੱਤਰਕਾਰ ਵੀ ਉਹਦੇ ਹੱਕ ਦੇ ਵਿੱਚ ਆਏ ਆ ਤੇ ਕਈ ਕਾਂਗਰਸੀ ਵੀ ਹੱਕ ਦੇ ਵਿੱਚ ਆਏ ਆ ਮਜੀਠੀਏ ਦੇ। ਕਹਿੰਦੇ ਜੀ ਪਤਾ ਨਹੀਂ ਜੀ ਉਹ ਬੰਦੇ ਨੇ ਜੀ, ਉਹ ਖਰਾਬ ਬੰਦਿਆਂ ਦੇ ਵਿੱਚ ਮਜੀਠੀਏ ਨੂੰ ਸਪੈਸ਼ਲ ਸੈੱਲ ਦੇ ਵਿੱਚ ਦੇਣਾ ਸੀ ਜੀ, ਉਹ ਐਮਐਲਏ ਰਿਹਾ ਜੀ, ਉਹ ਫਲਾਨਾ ਰਿਹਾ ਜੀ, ਉਹ ਧਮਕਾ ਰਿਹਾ ਜੀ, ਉਹ ਗ੍ਰੈਜੂਏਟ ਬੰਦਾ ਗਾ। ਜੇ ਗ੍ਰੈਜੂਏਟ ਬੰਦਾ ਉਹ ਬੰਦਾ ਤੇ ਦੂਸਰੇ ਪਸ਼ੂ ਆ, ਜਿਹੜੇ ਦੂਸਰੇ ਬੰਦੇ ਨੇ ਜਿਹੜੇ ਜੇਲ੍ਹਾਂ ਕੱਟ ਰਹੇ ਆ ਉਹਨਾਂ ਨੂੰ ਤੁਸੀਂ ਪਸ਼ੂ ਸਮਝਦੇ ਹੋ, ਉਹਦੇ ਮਤਲਬ ਇਹ ਗ੍ਰੈਜੂਏਟ ਬੰਦਾ ਇਹ ਬੰਦਾ ਗਾ। ਮਨੁੱਖ ਚਾਹੇ ਬੱਚਾ ਗਾ, ਚਾਹੇ ਛੋਟਾ ਗਾ, ਚਾਹੇ ਵੱਡਾ ਗਾ, ਸਭ ਦੀ ਕੀਮਤ ਬਰਾਬਰ ਆ। ਪਰ ਇਹ ਕਹਿ ਦੇਣਾ ਕਿ ਜੀ ਇਹ ਤਾਂ ਪੜ੍ਹਿਆ ਲਿਖਿਆ ਗਾ, ਦੂਜੇ ਅਨਪੜ੍ਹ ਨੇ, ਇਦੂੰ ਦੁੱਗਣੇ ਦੁੱਗਣੇ ਪੜ੍ਹੇ ਲਿਖੇ ਬੰਦੇ ਆ ਜਿਹੜੇ ਉਹ ਜੇਲ੍ਹਾਂ ਦੇ ਵਿੱਚ ਬੈਠੇ ਆ। ਜੇ ਪੜ੍ਹਿਆ ਲਿਖਿਆ ਗਾ ਫਿਰ ਭਾਈ ਆਹ ਇਹ ਕੰਮ ਨਾ ਕਰਦਾਗਾ, ਜੇ ਮਾੜੇ ਕੰਮ ਕਰਦਾ ਤੇ ਤਾਂ ਹੀ ਜੇਲ੍ਹਾਂ ਦੇ ਵਿੱਚ ਗਿਆਗਾ। ਜੇ ਚੰਗੇ ਕੰਮ ਕੀਤੇ ਹੁੰਦੇ, ਚੰਗਾ ਪੜ੍ਹਿਆ ਲਿਖਿਆ ਹੁੰਦਾ ਤਾਂ ਇਹ ਕੰਮ ਨਾ ਕਰਦਾ। ਦੂਸਰੀ ਹੁਣ ਇੱਕ ਭਗਵੰਤ ਮਾਨ ਨੇ ਹੋਰ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਹੋਰ ਰੰਗ ਬਰੰਗੀਆਂ ਮੱਸੀਆਂ ਤੇ ਮਾਸਾ ਜਿਹੜੇ ਉਹ ਫੜੇ ਜਾਣਗੇ, ਕਿ ਸਾਡਾ ਜਿਹੜਾ ਜਿਹੜਾ ਮਿਸ਼ਨ ਆ ਇਹ ਚੱਲ ਰਿਹਾ ਹੈਗਾ, ਜਿਹੜਾ ਕਿ ਉਹਨਾਂ ਨੇ ਸੁਖਬੀਰ ਬਾਦਲ ਵੱਲ ਸਿੱਧਾ ਇਸ਼ਾਰਾ ਕਰ ਦਿੱਤਾ ਕਿ ਹੁਣ ਮਜੀਠੀਏ ਤੋਂ ਬਾਅਦ ਸੁਖਬੀਰ ਬਾਦਲ ਨੂੰ ਟੰਗਿਆ ਜਾਊਗਾ। ਹੁਣ ਇਹਦੇ ਵਿੱਚ ਕੀ ਸੱਚਾਈ ਆ ਭਗਵੰਤ ਮਾਨ ਦੇ ਬਿਆਨ ਦੇ ਵਿੱਚ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਜਿਹੜਾ ਇੱਕ ਹੋਰ ਧਮਾਕਾ ਹੋਣ ਵਾਲਾ ਗਾ, ਤੇ ਉਹ ਵੀ ਜਿਹੜਾ ਭਗਵੰਤ ਮਾਨ ਨੇ ਕਿਹਾਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਰੰਗ ਬਰੰਗੀਆਂ ਮੱਸੀਆਂ ਤੇ ਮੱਸ ਫੜੇ ਜਾਣਗੇ। ਉਹ ਕਿਹੜੇ ਰੰਗ ਬਰੰਗੀਆਂ ਮੱਸੀਆਂ ਤੇ ਮੱਸ ਨੇ, ਤੇ ਇਹ ਤਾਂ ਭਾਈ ਜਦੋਂ ਫੜੇ ਜਾਣਗੇ ਉਦੋਂ ਹੀ ਪਤਾ ਲੱਗੂਗਾ, ਜਦੋਂ ਫਿਰ ਵੱਖ-ਵੱਖ ਜੇਲ੍ਹਾਂ ਦੇ ਵਿੱਚ ਜਾਣਗੇ। ਤੇ ਤੀਸਰੀ ਗੱਲ ਅੱਜ ਇਹ ਖਬਰ ਆ ਕਿ ਕੱਲ੍ਹ ਗਗਨ ਅਨਮੋਲ ਨੇ ਇੱਕ ਅਸਤੀਫਾ ਦਿੱਤਾ ਕਿ ਦਿਲ ਮੇਰਾ ਭਾਰੀ ਹੋ ਗਿਆ ਤੇ ਮੈਂ ਸਿਆਸਤ ਤੋਂ ਤੋਬਾ ਕਰਦੀ ਆ, ਮੈਂ ਅਸਤੀਫਾ ਦਿੰਦੀ ਆ। ਕੱਲ੍ਹ ਇਹ ਬਿਆਨ ਆਇਆ। ਅੱਜ ਅਮਨ ਅਰੋੜਾ ਜੋ ਪੰਜਾਬ ਦੇ ਪ੍ਰਧਾਨ ਨੇ ਉਹਨਾਂ ਦੇ ਘਰ ਵਿਖੇ ਗਏ ਆ ਜਾਂ ਉਹ ਉਹਨਾਂ ਦੇ ਕੋਲ ਗਏ ਇਹ ਨਹੀਂ ਪਤਾ। ਤੇ ਗਗਨ ਅਨਮੋਲ ਦਾ ਅੱਜ ਜਿਹੜਾ ਦਿਲ ਸੀ ਭਾਰੀ ਸੀ ਉਹ ਹੌਲਾ ਵੀ ਹੋ ਗਿਆ ਐਡੀ ਛੇਤੀ। ਇਹ ਕੀ ਜਿਹੜਾ ਰਾਜਨੀਤਿਕ ਦੇ ਵਿੱਚ ਕੀ ਕੁਝ ਹੋ ਰਿਹਾ ਗਾ ਕਿ ਤੁਸੀਂ ਪਹਿਲਾਂ ਜਿੱਤਦੇ ਹੋ, ਲੋਕ ਤੁਹਾਡੇ ਮਗਰ ਸਾਰੀਆਂ ਵੋਟਾਂ ਝੋਕਦੇ ਆ, ਲੜਾਈਆਂ ਲੜਦੇ ਆ, ਖਰਚਾ ਕਰਦੇ ਆ, ਫਿਰ ਤੁਸੀਂ ਜਿਹੜਾ ਮਿੰਟਾਂ ਦੇ ਵਿੱਚ ਅਸਤੀਫਾ ਦੇ ਕੇ ਘਰੇ ਬੈਠ ਜਾਂਦੇ ਹੋ, ਫਿਰ ਉੱਥੇ ਦੁਬਾਰੇ ਫਿਰ ਚੋਣ ਹੁੰਦੀ ਆ। ਲੋਕਾਂ ਨੂੰ ਖੱਜਲ ਖੁਆਰ ਕਰਨਾ, ਪ੍ਰਸ਼ਾਸਨ ਨੂੰ ਖੱਜਲ ਖੁਆਰ ਕਰਨਾ, ਆਮ ਲੋਕਾਂ ਨੂੰ ਖੱਜਲ ਖੁਆਰ ਕਰਨਾ, ਕਿੰਨਾ ਕਰੋੜਾਂ ਰੁਪਈਆ ਜਿਹੜਾ ਵੋਟਾਂ ਤੇ ਖਰਚਿਆ ਜਾਂਦਾ, ਫਿਰ ਕਿੱਡੇ ਵੱਡੇ ਪ੍ਰਬੰਧ ਕਰਨੇ ਪੈਂਦੇ ਆ।
ਤੇ ਜਿਹੜਾ ਕਿ ਝੱਟ ਆ ਜਿਹੜੇ ਕਹਿ ਦਿੰਦੇ ਆ ਜੀ ਅਸੀਂ ਅਸਤੀਫਾ ਦਿੰਦੇ ਆ, ਅਸਤੀਫਾ ਦੇ ਕੇ ਫਿਰ ਫਲਾਨੀ ਪਾਰਟੀ 'ਚ, ਧਮਕੀ ਪਾਰਟੀ 'ਚ, ਫਲਾਨੀ ਪਾਰਟੀ ਦੇ ਵਿੱਚ ਆ। ਇਹ ਵੀ ਇੱਕ ਜਿਹੜਾ ਕਾਨੂੰਨ ਬਣਨਾ ਚਾਹੀਦਾ ਕਿ ਜਿਹੜਾ ਬੰਦਾ ਜਿਸ ਪਾਰਟੀ ਦੇ ਵਿੱਚ ਆ, ਉਹ ਜਿੰਨਾ ਚਿਰ ਉਹਦੇ ਭਾਈ ਪੰਜ ਸਾਲ ਪੂਰੇ ਨਹੀਂ ਹੁੰਦੇ, ਓਨਾ ਚਿਰ ਉਹ ਅਸਤੀਫਾ ਨਹੀਂ ਦੇ ਸਕਦਾ। ਜੇਕਰ ਉਹ ਅਸਤੀਫਾ ਦੇਊਗਾ ਤੇ ਉਹਦੇ ਉੱਤੇ ਵੀ ਜਿਹੜਾ ਕਾਨੂੰਨੀ ਕੋਈ ਨੋਟਿਸ ਜ਼ਰੂਰ ਲੈਣਾ ਚਾਹੀਦਾ। ਜਾਂ ਫਿਰ ਆਪਾਂ ਇਹ ਕਹਿ ਲਈਏ, ਜੇ ਕੋਈ ਪਹਿਲੇ ਨੰਬਰ ਤੇ ਆਉਂਦਾ ਜਾਂ ਦੂਜੇ ਨੰਬਰ ਤੇ ਆਉਂਦਾ, ਪਹਿਲੇ ਵਾਲਾ ਜਿੱਤ ਜਾਂਦਾ, ਫਿਰ ਦੂਜੇ ਜਿਹੜੇ ਨੰਬਰ ਤੇ ਆਉਂਦਾ ਭਾਈ ਉਹਨੂੰ ਜਿਹੜੀ ਸੀਟ ਆ ਉਹ ਸੰਭਾਲ ਦੇਣੀ ਚਾਹੀਦੀ ਹੈ ਚੁੱਪਚਾਪ। ਮੇਰਾ ਜਿਹੜਾ ਅਸਲੀ ਕਹਿਣ ਦਾ ਮਕਸਦ, ਆਪਣੀ ਜਿਹੜੀ ਮੇਰੀ ਇਹ ਨਿੱਜੀ ਰਾਏ ਆ। ਹੁਣ ਮਜੀਠੇ ਤੇ ਜਿਹੜਾ ਵੱਡਾ ਸਵਾਲ ਆ ਤੇ ਜਿਹੜਾ ਸੁਖਬੀਰ ਬਾਦਲ ਆ, ਹੁਣ ਕੀ ਆਪਸ ਦੇ ਵਿੱਚ ਇਹਨਾਂ ਦੀ ਖਿਚੜੀ ਪੱਕਦੀ ਆ। ਹੁਣ ਰੋਈ ਜਾਂਦੇ ਆ ਜੀ, ਸੁਖਬੀਰ ਬਾਦਲ ਕਹਿੰਦਾ ਮੈਨੂੰ ਮਿਲਣ ਦਾ ਸਮਾਂ ਨਹੀਂ ਦਿੱਤਾ ਜਾਂਦਾ, ਕਿਉਂ ਬਾਹਾਂ ਆਕੜ ਗਈਆਂ, ਐਡੀ ਛੇਤੀ ਬਾਹਾਂ ਆਕੜ ਗਈਆਂ ਕਿ ਉਹ ਲੰਡਨ ਵਗ ਗਿਆ ਆ, ਨਾਭੇ ਜੇਲ੍ਹ ਦੇ ਵਿੱਚ ਬੈਠਾ, ਚਾਰ ਦਿਨਾਂ ਨੂੰ ਮੁਲਾਕਾਤ ਕਰ ਲਈ। ਹੁਣ ਤੁਹਾਡੇ ਕੋਲ ਤਾਂ ਗਿਆਗਾ। ਹਰਸਿਮਰਤ ਕੌਰ ਕਹਿ ਰਹੀ ਹੈ ਮੇਰਾ ਭਾਈ ਹੈ ਜੀ, ਮੈਂ ਮਿਲਣਾਗਾ। ਫਲਾਨਾ ਕਹਿੰਦਾ ਅਕਾਲੀ ਦਲ ਜੀ ਮੈਂ ਮਿਲਣਾਗਾ, ਉਹ ਕਹਿੰਦਾ ਮੈਂ ਮਿਲਣਾਗਾ। ਜਾਣੀ ਕਿ ਇਹਨਾਂ ਦੀਆਂ ਬਾਹਾਂ ਹੁਣ ਆਕੜ ਗਈਆਂ। ਤੇ ਜਦੋਂ ਦੂਜੇ ਬੰਦੀ ਸਿੰਘ ਆ, ਜਦੋਂ ਗੱਲ ਚੱਲੀ ਸੀ ਭਾਈ ਜਗਤਾਰ ਸਿੰਘ ਹਵਾਰਾ ਦੀ ਕਿ ਉਹਨੂੰ ਪੰਜਾਬ ਦੇ ਵਿੱਚ ਲਿਆਂਦਾ ਜਾਵੇ, ਤਾਂ ਸੁਖਬੀਰ ਬਾਦਲ ਕਹਿੰਦਾ ਸੀ ਕਿ ਉਹ ਬਹੁਤ ਵੱਡਾ ਅੱਤਵਾਦੀ ਹੈ, ਉਹਨੂੰ ਪੰਜਾਬ ਦੇ ਵਿੱਚ ਨਾ ਲਿਆਂਦਾ ਜਾਵੇ। ਅੱਜ ਤੁਹਾਡਾ ਜਿਹੜਾ ਸਾਲਾ ਗਾ ਉਹ ਆਮਦਨ ਤੋਂ ਵੱਧ ਜਾਇਦਾਦ ਤੇ ਫੜਿਆ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਡਰੱਗ ਦਾ ਕੇਸ ਵੀ ਚੱਲਿਆ ਜਾਵੇ। ਤੇ ਦੂਜੇ ਬੰਦੇ ਜਿਹੜਾ ਤੁਹਾਨੂੰ ਖਤਰਨਾਕ ਲੱਗਦੇ ਆ, ਅੱਤਵਾਦੀ ਲੱਗਦੇ ਆ, ਵੱਖਵਾਦੀ ਲੱਗਦੇ ਆ, ਤੇ ਤੁਹਾਡੇ ਜਿਹੜੇ ਆਪਦੇ ਫੜੇ ਜਾਣ ਉਹ ਤੁਹਾਨੂੰ ਬੜੇ ਸੁੱਚੇ ਤੇ ਸੁੱਚੇ ਲੱਗਦੇ ਆ, ਤੁਹਾਨੂੰ ਬੜੇ ਇਮਾਨਦਾਰ ਲੱਗਦੇ ਆ, ਕਿਉਂਕਿ ਤੇਰਾ ਉਹ ਸਾਲਾ ਹੈਗਾ। ਸਾਲੇ ਜੀਜਿਆਂ ਦੀ ਤੁਹਾਡੀ ਇੱਕ ਗੱਲ ਆ, ਇਹ ਸਾਰਿਆਂ ਨੂੰ ਪਤਾ ਹੀ ਆ। ਪਰ ਗੱਲ ਮੇਰਾ ਕਹਿਣ ਦਾ ਮਤਲਬ ਇਹ ਆ ਕਿ ਦੂਜਿਆਂ ਨੂੰ ਤਾਂ ਅਸੀਂ ਰੱਖੀਏ ਜੇਲ੍ਹਾਂ ਦੇ ਵਿੱਚ, ਅਸੀਂ ਕਰੀਏ ਸਿਆਸਤ, ਅਸੀਂ ਮਾਨੀਏ ਮੁੱਖ ਮੰਤਰੀ ਦੀ ਕੁਰਸੀ, ਮਿਨਿਸਟਰ ਦੀ ਕੁਰਸੀ, ਮੰਤਰੀ ਐਮਐਲਏ ਅਸੀਂ ਬਣੀਏ। ਸ਼੍ਰੋਮਣੀ ਕਮੇਟੀ ਦੇ ਜਿਹੜਾ ਹੈਗਾ ਸਾਰਾ ਕਰਤਾ ਧਰਤਾ ਜਿਹੜਾ ਸੁਖਬੀਰ ਬਾਦਲ ਦੇ ਹੱਥ ਦੇ ਵਿੱਚ ਆ ਸ਼੍ਰੋਮਣੀ ਕਮੇਟੀ, ਜਿਹੜੀ ਕਿ ਸਾਰਾ ਇਹ ਕਹਿੰਦੇ ਆ ਕਿ ਸਾਰਾ ਪੰਜਾਬ ਸਾਡੀ ਮੁੱਠੀ ਦੇ ਵਿੱਚ ਹੋਵੇ ਤੇ ਤਾਂ ਜਾ ਕੇ ਕਹਿੰਦੇ ਸਾਨੂੰ ਸਬਰ ਆਊਗਾ ਤੇ ਨਹੀਂ ਨਹੀਂ ਆਉਣਾ। ਇਸ ਕਰਕੇ ਭਾਈ ਦੋ ਹਜ਼ਾਰ ਸਤਾਈ ਦੇ ਵਿੱਚ ਇਹ ਪਤਾ ਲੱਗ ਜੂਗਾ ਕਿ ਕਿਸ ਦੇ ਮੁੱਠੀ ਦੇ ਵਿੱਚ ਪੰਜਾਬ ਆਉਂਦਾਗਾ। ਸੁਖਬੀਰ ਦਗ ਮਜੇ ਮਾਰਿਆਗਾ, ਜਾਂ ਆਪਾਂ ਕਹਿ ਲਈਏ ਕਿ ਬੌਲੀਆਂ ਮਾਰੇ ਨੇ ਇਹ, ਹੁਣ ਪਤਾ ਨਹੀਂ ਇਹਨਾਂ ਨੂੰ ਕੀ ਹੋ ਗਿਆ। ਪਰਮਾਤਮਾ ਸੁਮੱਤ ਬਖਸ਼ੇ ਸਭ ਨੂੰ।
ਤੇ ਜੋ ਕੁਝ ਹੋ ਰਿਹਾ, ਜੋ ਗੱਲ ਅੱਜ ਸਿਆਸਤ ਵਿੱਚ ਚੱਲ ਰਹੀ ਆ, ਤੇ ਜੋ ਕਿਸੇ ਨੇ ਕਰਨਾ, ਜੋ ਕਿਸੇ ਨੇ ਬੀਜਿਆ, ਉਹੀ ਉੱਗਣਾਗਾ ਤੇ ਉਹੀ ਵੱਢਣਾਗਾ। ਤੇ ਹੁਣ ਆਪਣੇ ਵਾਰੀ ਜਦੋਂ ਆਪ ਤੇ ਬੰਦੇ ਤੇ ਪੈਂਦੀ ਆ ਤੇ ਉਦੋਂ ਬੰਦਾ ਚੰਘਿਆੜਾ ਮਾਰਦਾ, ਤੇ ਜਦੋਂ ਦੂਸਰੇ ਤੇ ਪੈਂਦੀ ਆ ਤੇ ਉਹਨੂੰ ਐ ਲੱਗਦਾ ਕਿ ਉਹਨਾਂ ਦੇ ਘਰ ਬਸੰਤ ਆ, ਜਦੋਂ ਆਪ ਦੇ ਘਰ ਉਹੀ ਚੀਜ਼ ਆਉਂਦੀ ਆ ਤਾਂ ਉਹ ਅੱਗ ਲੱਗਦੀ ਆ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਕਮੈਂਟ ਵੀ ਜ਼ਰੂਰ ਲਿਖਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।